ਸਰ, ਕੀ ਨਾਮ ਹੈ?
ਮੇਰਾ ਨਾਮ ਸੰਦੀਪ ਸਿਆਲ ਹੈ ਜੀ, ਮੈਂ ਸਿਵਲ ਡਿਫੈਂਸ ਦਾ ਵਾਰਡਨ ਹੈ ਜੀ। ਅੱਜ ਸਾਡੀ ਡਿਊਟੀ ਸੀ ਡਿਪਟੀ ਕਮਿਸ਼ਨਰ ਮੈਡਮ ਵੱਲੋਂ ਸਾਇਰਨ ਵਜਾਉਣ ਦੀ ਔਰ ਅਸੀਂ ਅੰਮ੍ਰਿਤਸਰ ਸੈਂਟਰਲ ਕੋਆਪਰੇਟਿਵ ਬੈਂਕ 'ਚ ਸਾਡੀ ਡਿਊਟੀ ਸੀ। 4 ਵਜੇ ਤੋਂ ਲੈ ਕੇ 4 ਵੱਜ ਕੇ 2 ਮਿੰਟ ਤੱਕ ਸਾਇਰਨ ਵਜਾਇਆ ਗਿਆ ਤਾਂ ਕਿ ਲੋਕਾਂ ਨੂੰ ਮੌਕ ਡਰਿਲ ਦੇ ਥਰੂ ਇਹ ਸੁਚੇਤ ਕੀਤਾ ਜਾ ਸਕੇ, ਜੇਕਰ ਇਨ ਕੇਸ ਕੋਈ ਸਰਜੀਕਲ ਸਟ੍ਰਾਈਕ ਹੁੰਦੀ ਹੈ ਤਾਂ ਲੋਕ ਆਪਣੇ ਆਪ ਨੂੰ ਕਿਵੇਂ ਬਚਾ ਸਕਦੇ ਨੇ, ਲੋਕਾਂ ਨੂੰ ਉਸ ਵੇਲੇ ਕੀ ਕਰਨਾ ਹੈ। ਔਰ ਕੁੱਲ ਮਿਲਾ ਕੇ ਅੱਜ ਰਾਤ ਨੂੰ 10 ਵੱਜ ਕੇ 30 ਮਿੰਟ ਤੋਂ ਲੈ ਕੇ 11 ਵਜੇ ਤੱਕ ਮੈਡਮ ਸਾਕਸ਼ੀ ਸਾਹਨੀ ਡਿਪਟੀ ਕਮਿਸ਼ਨਰ ਦੇ ਆਰਡਰਸ ਦੇ ਉੱਤੇ ਬਲੈਕ ਆਊਟ ਵੀ ਹੋਏਗੀ। ਉਹ ਬਲੈਕ ਆਊਟ ਦਾ ਮਤਲਬ ਹੈ ਕਿ ਹਰ ਪਾਸੇ ਹਨੇਰਾ ਹੋਏਗਾ, ਬੱਤੀਆਂ ਬੰਦ ਹੋਣਗੀਆਂ। 10 ਵੱਜ ਕੇ 30 ਮਿੰਟ ਤੇ ਫਿਰ ਇਸੇ ਤਰ੍ਹਾਂ ਹੀ ਸਾਇਰਨ ਵੱਜੇਗਾ, ਲੋਕਾਂ ਨੂੰ ਪਤਾ ਲੱਗ ਜਾਏਗਾ ਵੀ ਬਲੈਕ ਆਊਟ ਸ਼ੁਰੂ ਹੋ ਗਈ ਹੈ ਔਰ 11 ਵਜੇ ਖਤਮ ਹੁੰਦੇ ਨਾਲ ਹੀ ਸਾਇਰਨ ਵੱਜੇਗਾ ਔਰ ਨਾਰਮਲ ਹੋ ਜਾਏਗਾ ਸਭ ਕੁਝ। ਹੁਣ ਇਹ ਵੀ ਹੈ, ਜਿਸ 4 ਵਜੇ ਹੁਣ ਵੱਜਿਆ ਹੈ ਸਾਇਰਨ, ਅਸੀਂ 4:30 ਵਜੇ ਫਿਰ ਦੁਬਾਰਾ ਸਾਇਰਨ ਵਜਾਵਾਂਗੇ ਵੀ ਮਤਲਬ ਕਹਿਣ ਦਾ ਮੌਕ ਡਰਿਲ ਦਾ ਵੀ ਜੇ ਕਿ ਸਾਇਰਨ ਵੱਜਿਆ ਹੈ ਤੇ ਕੋਈ ਏਅਰ ਸਟ੍ਰਾਈਕ ਹੋਈ ਹੈ ਵੀ 4:30 ਅਸੀਂ ਇਸ ਕਰ ਦਾ ਅੱਧਾ ਘੰਟਾ ਰੱਖਿਆ ਵੀ ਨਾਰਮਲਸੀ ਹੋ ਗਈ, ਚਾਹੇ ਉਹ 15 ਮਿੰਟ ਜਿੰਨਾ ਵੀ ਟਾਈਮ ਹੋਏਗਾ ਵੀ ਸਭ ਸਿਸਟਮ ਨਾਰਮਲ ਹੋਏਗਾ, ਹੁਣ ਤੁਸੀਂ ਕੁਝ ਵੀ ਕਰ ਸਕਦੇ ਹੋ।
ਜਿਹੜੀ ਸਾਇਰਨ ਦੀ ਆਵਾਜ਼ ਹੈ, ਕਿੰਨੀ ਦੂਰ ਤੱਕ ਸੁਣਾਈ
ਇਹ ਕੁੱਲ ਮਿਲਾ ਕੇ 10 ਤੋਂ 15 ਤੋਂ 20 ਐਸੇ ਜਗ੍ਹਾ ਨੇ ਪੂਰੇ ਅੰਮ੍ਰਿਤਸਰ ਸ਼ਹਿਰ ਜਿੱਥੇ ਸਾਇਰਨ ਹੈ, ਵੱਖ ਵੱਖ ਥਾਵਾਂ ਤੇ ਵੱਜੇ ਨੇ ਜਿੱਥੇ।
ਕਿੰਨੀ ਵਾਰ ਵਜਾਈ ਜਾਏਗੀ?
ਇਹ ਸਾਇਰਨ ਤੁਹਾਨੂੰ ਕਿਹਾ 4 ਵਜੇ ਵੱਜਿਆ ਸੀ ਪਹਿਲਾਂ, 4:30 ਵਜੇ ਖਤਮ, ਹੁਣ ਰਾਤ ਨੂੰ 10:30 ਵਜੇ ਫਿਰ ਵਜਾਇਆ ਜਾਏਗਾ ਜੋ ਬਲੈਕ ਆਊਟ ਹੋਏਗੀ।
ਸੋ ਹੋਰ ਜੇ ਗੱਲ ਕਰੀਏ ਤਾਂ ਲੋਕਾਂ ਨੂੰ ਹੋਰ ਅਵੇਅਰ ਕਰਨ ਲਈ ਕਿਹੜੇ ਕਿਹੜੇ ਪ੍ਰੋਗਰਾਮ?
ਨਹੀਂ, ਲੋਕਾਂ ਨੂੰ ਤਾਂ ਇੱਕੋ ਗੱਲ ਕਹਿਣੀ, ਲੋਕ ਅਫਵਾਹਾਂ ਤੋਂ ਬਚਣ। ਜੋ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਮੈਸੇਜ ਹੈ ਜਾਂ ਜਿਹੜਾ ਸਰਕਾਰ ਵੱਲੋਂ ਮੈਸੇਜ ਹੈ, ਸਿਰਫ ਉਹਦੇ ਉੱਤੇ ਹੀ ਇਤਬਾਰ ਕਰਨ, ਉਹਦੇ ਉੱਤੇ ਹੀ ਜੋ ਹੈ ਆਪਣੀ ਐਕਟੀਵਿਟੀ ਕਰਨ।
ਸੋ ਹੋਰ ਕਿਹੜੇ ਉਪਰਾਲੇ ਨੇ ਹੁਣ ਸਰਕਾਰ ਵੱਲੋਂ, ਕਿਉਂਕਿ ਡੀਸੀ ਵੱਲੋਂ ਜਿਹੜੇ ਕਿ ਇਹ
ਹਾਂ, ਹਾਲੇ ਤੇ ਮੌਕ ਡਰਿਲ ਹੈ ਜੀ, ਜੈਸੇ ਜੈਸਾ ਪ੍ਰਸ਼ਾਸਨ ਕਹੇਗਾ ਉਹ ਤੇ ਮੈਸੇਜ ਲੋਕਾਂ ਨੂੰ ਮਿਲਦੇ ਹੀ ਰਹਿਣਗੇ।
ਹੁਣ ਜਿਵੇਂ ਰਾਤ ਦਾ ਬਲੈਕ ਆਊਟ ਰੱਖਿਆ, ਉਹਦੇ ਲਈ ਕੀ ਤੁਹਾਡੇ ਵੱਲੋਂ ਪ੍ਰਬੰਧ ਕੀਤੇ ਗਏ?
ਉਹ ਸਾਡਾ ਤਾਂ ਸਿਰਫ ਸਾਇਰਨ ਵਜਾਉਣ ਦਾ ਕੰਮ ਹੈ ਜੀ ਬਸ। ਬਾਕੀ ਜਿਹੜੇ ਸਿਵਲ ਡਿਫੈਂਸ ਜੋ ਟੀਮ ਆ, ਉਹ ਲੋਕਾਂ ਨੂੰ ਬਲੈਕ ਆਊਟ ਦੇ ਟਾਈਮ ਜਾਗਰੂਕ ਕਰਨਗੀਆਂ ਵੀ ਕਿਵੇਂ ਇਹ ਉਸ ਵਾਰ ਦੇ ਟਾਈਮ ਦੇ ਉੱਪਰ ਕੀ ਕੁਛ ਕਰਨਾ।